ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਜੀ ਤੁਸੀਂ? I hope ਸਾਰੇ ਹੀ ਵਧੀਆ ਹੋਵੋਗੇ ਜੀ। ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਲਓ ਜੀ, ਆਪਾਂ ਬਣਾਉਣ ਲੱਗੇ ਸੀਗੇ ਸਵੇਰੇ ਸਵੇਰੇ ਵਲੌਗ ਜੀ। ਦੇਖੋ ਸਾਹਮਣੇ ਇੱਕ ਛੋਟਾ ਜਿਹਾ ਐਕਸੀਡੈਂਟ ਹੋਇਆ ਵਾ ਜੀ। ਪਤਾ ਨਹੀਂ ਜੀ, ਲੋਕਾਂ ਨੂੰ ਬਹੁਤ ਜ਼ਿਆਦਾ ਕਾਹਲੀ ਮੱਚੀ ਪਈ ਰਹਿੰਦੀ ਹੈ ਜੀ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਮੇਰਾ ਕੈਮਰਾ ਇੰਨਾ ਫੋਕਸ ਨਹੀਂ ਕਰਦਾ, ਪਰ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰ ਰਹੀ ਹਾਂ ਜੀ। ਇੱਕ ਹਵਾ ਬਹੁਤ ਚੱਲਦੀ ਸੀਗੀ ਇਸ ਕਰਕੇ। ਤੇ ਲਓ ਜੀ, ਸਾਹਮਣੇ ਐਕਸੀਡੈਂਟ ਹੋਇਆ ਵਾ, ਗੱਡੀ ਦੇ ਨਾਲ ਕੋਈ ਮੋਟਰਸਾਈਕਲ ਵਗੈਰਾ ਵੱਜਿਆ। ਤੇ ਮੈਂ ਵੈਸੇ ਉੱਪਰ ਆਈ ਸੀਗੀ ਵਲੌਗ ਬਣਾਉਣ ਵਾਸਤੇ। ਸਭ ਤੋਂ ਪਹਿਲਾਂ ਤਾਂ ਇਹੀ ਦਿਖਿਆ ਜੀ, ਬਸ ਬਾਬਾ ਜੀ ਜੋ ਵੀ ਹੋਵੇ ਬਸ ਠੀਕ ਠਾਕ ਹੋਵੇ। ਚਲੋ ਗੱਡੀਆਂ ਵਗੈਰਾ ਹੋ ਜਾਂਦਾ ਕੁਛ ਇੱਧਰ ਉੱਧਰ, ਕੋਈ ਨਹੀਂ, ਚਲੋ ਇਹ ਠੀਕ ਹੋ ਜਾਂਦੀਆਂ ਹੁੰਦੀਆਂ, ਪਰ ਇਨਸਾਨਾਂ ਦੇ ਸੱਟਾਂ ਨਾ ਜੀ ਲੱਗਣ। ਇੱਕ ਤਾਂ ਸਾਡੀ ਸੜਕ ਬੜੀ ਛੋਟੀ ਰਹਿ ਗਈ ਜੀ, ਟਰੈਫਿਕ ਬਹੁਤ ਹੁੰਦਾ ਕਿਉਂਕਿ ਜਾਮ ਬਹੁਤ ਲੱਗਦਾ ਹੈ ਜੀ ਇੱਥੇ। ਆਲਰੇਡੀ ਸੜਕ ਸਾਡੀ ਐਡੀ ਹੈ ਨਹੀਂ ਜੀ, ਅਤੇ ਜਿੰਨੀ ਚਾਹੀਦੀ ਹੈ, ਜਿੰਨੀ ਇੱਥੋਂ ਦੀ ਟਰੈਫਿਕ ਵਗੈਰਾ ਹੁੰਦਾ, ਇੰਨੀ ਸੜਕ ਨਹੀਂ ਹੈ ਜੀ। ਅਤੇ ਲਓ ਜੀ, ਆਪਾਂ ਲੱਗੇ ਹਾਂ ਜੀ ਹੁਣ ਵੀਡੀਓ ਨੂੰ ਸਟਾਰਟ ਕਰਨ। ਅਤੇ ਸਭ ਤੋਂ ਪਹਿਲਾਂ ਤੁਸੀਂ ਸਾਡੇ ਸ਼ਹਿਰ ਦਾ ਵਿਊ ਚੈੱਕ ਕਰ ਲਓ। ਅੱਜ ਕੱਲ੍ਹ ਧੁੱਪਾਂ ਪੈਣ ਲੱਗ ਗਈ ਜੀ ਅਤੇ ਸਰਦੀ ਤਾਂ ਲੰਘ ਗਈ ਜੀ ਮੇਰੇ ਹਿਸਾਬ ਦੇ ਨਾਲ। ਅਤੇ ਦੇਖਦੇ ਹਾਂ ਜੀ ਕਿੰਨੇ ਕੁ ਦਿਨਾਂ ਤੱਕ ਠੰਡ ਜਮਾਂ ਹੀ ਘੱਟ ਜਾਣੀ ਹੈ ਜੀ ਮੇਰੇ ਹਿਸਾਬ ਦੇ ਨਾਲ ਤਾਂ। ਅਤੇ ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਉੱਪਰ ਦਾ ਵਿਊ ਚੈੱਕ ਕਰੋ। ਅਤੇ ਲਓ ਜੀ, ਇੱਧਰ ਆਪਾਂ ਨੇ ਕੱਪੜੇ ਵਗੈਰਾ ਧੋ ਲਏ। ਇੱਧਰ ਸਾਰਾ ਹੀ ਮਾਹੌਲ ਦੇਖੋ ਜੀ, ਸਾਰੇ ਕੱਪੜੇ ਧੋ ਕੇ ਆਪਾਂ ਨੇ ਸੁੱਕਣੇ ਪਾਤੇ, ਸਾਰੇ ਕੰਮਕਾਰ ਕਰ ਲਏ। ਥੋੜ੍ਹਾ ਜਿਹਾ ਵਲੌਗ ਬਣਾਉਣ ਦਾ ਆਈਡੀਆ ਮੈਨੂੰ ਹੁਣ ਆਉਣ ਲੱਗ ਪਿਆ ਜੀ ਤੁਹਾਡੀ ਕਿਰਪਾ ਦੇ ਨਾਲ। ਜੇਕਰ ਤੁਸੀਂ ਮੈਨੂੰ ਸਪੋਰਟ ਕਰੋਗੇ ਤਾਂ ਮੈਂ ਹੋਰ ਵੀ ਵਧੀਆ ਕਰੂੰਗੀ ਜੀ। ਪਤਾ ਨਹੀਂ ਜੀ ਲੱਗਦਾ ਹੁੰਦਾ ਕਈ ਵਾਰੀ ਕੀ ਬੋਲਣਾ ਕੀ ਨਹੀਂ ਬੋਲਣਾ, ਕਈ ਵਾਰੀ ਪਤਾ ਹੀ ਨਹੀਂ ਚੱਲਦਾ ਜੀ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਹੋਰ ਕੰਮਕਾਰ। ਤੇ ਲਓ ਜੀ, ਇੱਧਰ ਕੱਪੜੇ ਵਗੈਰਾ ਆਪਾਂ ਨੇ ਧੋ ਕੇ ਸੁੱਕਣੇ ਪਾਏ ਹੋਏ ਨੇ ਜੀ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਨੂੰ। ਤੇ ਮੈਂ ਸਬਜ਼ੀ ਵਗੈਰਾ ਧਰ ਕੇ ਆਈ ਹਾਂ ਜੀ, ਬਾਕੀ ਦੇਖਦੇ ਹਾਂ ਜੀ ਕਿਆ ਬਣਦਾ ਹੈ ਜੀ। ਤੇ ਸਾਰਾ ਦਿਨ ਦੇ ਵਲੌਗ ਦੇ ਵਿੱਚ ਮੈਂ ਤੁਹਾਨੂੰ ਕੋਸ਼ਿਸ਼ ਕਰਿਆ ਕਰੂੰਗੀ ਜੀ, ਮੈਂ ਸਾਰਾ ਦਿਨ ਦਾ ਤੁਹਾਨੂੰ ਵਲੌਗ ਦਿਖਾਇਆ ਕਰੂੰਗੀ, ਸਵੇਰ ਤੋਂ ਸਟਾਰਟ ਕਰਿਆ ਕਰੂੰਗੀ ਜੀ। ਅੱਗੇ ਵਾਸਤੇ ਮੈਂ ਵਲੌਗ ਨੂੰ ਮੇਰੇ ਹਸਬੈਂਡ ਜਦੋਂ ਡਿਊਟੀ ਜਾਂਦੇ ਉਦੋਂ ਤੋਂ ਸਟਾਰਟ ਕਰਿਆ ਕਰੂੰਗੀ, ਵਿੱਚ ਮੈਂ ਆਪਣੇ ਹਸਬੈਂਡ ਨਾਲ ਵੀ ਤੁਹਾਨੂੰ ਰੂਬਰੂ ਕਰਵਾਉਂਗੀ ਜੀ। ਤੇ ਲਓ ਜੀ, ਇੱਧਰ ਆਪਣੀ ਸਬਜ਼ੀ ਥੋੜ੍ਹੀ ਜਿਹੀ ਹੋ ਚੱਲੀ ਜੀ, ਉਹ ਆਪਾਂ ਹੁਣ ਇਹਨੂੰ ਲਾਈਏ ਜੀ ਥੋੜ੍ਹਾ ਜਿਹਾ ਕੁ ਹਿਲਾਈਏ। ਤੇ ਲਓ ਜੀ, ਦੇਖੋ ਇੱਧਰ ਸਬਜ਼ੀ ਮੇਰੀ ਪ੍ਰੋਪਰ ਹੋ ਚੱਲੀ ਜੀ ਤਿਆਰ। ਆਪਾਂ ਨੇ ਸੁੱਕੀ ਜਿਹੀ ਸਬਜ਼ੀ ਬਣਾਈ ਹੈ ਜੀ, ਬਹੁਤ ਵਧੀਆ ਸੀਗੀ, ਟੇਸਟੀ ਸੀਗੀ। ਤੇ ਲਓ ਜੀ, ਹੋਰ ਕੰਮ ਕਾਰ ਆਪਾਂ ਸਟਾਰਟ ਕਰਦੇ ਹਾਂ ਜੀ ਘਰ ਦੇ। ਤੇ ਸਾਰਾ ਦਿਨ ਇਹੀ ਲੱਗਿਆ ਰਹਿੰਦਾ ਜੀ ਵੀ ਮੈਂ ਕਿਵੇਂ ਸ਼ੂਟ ਕਰਾਂ, ਕਿਵੇਂ ਨਾ ਕਰਾਂ। ਇੱਕ ਮੈਂ ਇਕੱਲੀ ਹੁੰਦੀ ਹਾਂ ਜੀ, ਇਸ ਕਰਕੇ ਥੋੜ੍ਹਾ ਜਿਹਾ ਮੈਨੂੰ ਮੁਸ਼ਕਲ ਵੀ ਲੱਗਦਾ ਹੈ ਜੀ। ਤੇ ਰੈਸਪੀਆਂ ਵਗੈਰਾ ਤੁਸੀਂ ਮੇਰੀਆਂ ਨਹੀਂ ਦੇਖਦੇ ਬਹੁਤ ਜ਼ਿਆਦਾ, ਇਸ ਕਰਕੇ ਮੈਂ ਰੈਸਪੀਆਂ ਹੁਣ ਮੈਂ ਪਾਉਣੀਆਂ ਬੰਦ ਕਰਤੀਆਂ।
ਕੋਈ ਕੋਈ ਹੋਊਗੀ ਜਿਹੜੀ ਕੋਈ ਵਧੀਆ ਹੋਊਗੀ ਤਾਂ ਮੈਂ ਪਾਇਆ ਕਰੂੰਗੀ ਜੀ, ਕਿਉਂਕਿ ਥੋੜ੍ਹਾ ਜਿਹਾ ਉਹਨਾਂ ਨੂੰ ਨਹੀਂ ਦੇਖਿਆ ਜਾਂਦਾ ਜੀ। ਅਤੇ ਵਧੀਆ ਵਧੀਆ ਮੈਂ ਬਣਾਉਣ ਦੀ ਬਣਾਉਣ ਦੀ ਬਹੁਤ ਵਧੀਆ ਕੋਸ਼ਿਸ਼ ਕਰਦੀ ਹਾਂ, ਪਰ ਪ੍ਰੋਪਰ ਨਹੀਂ ਸਪੋਰਟ ਮਿਲਦੀ ਹੈਗੀ। ਅਤੇ ਲਓ ਜੀ, ਹੁਣ ਆਪਾਂ ਇੱਧਰ ਸਾਰੇ ਘਰ ਦਾ ਵਿਊ ਤੁਹਾਨੂੰ ਦੇ ਦਿੰਦੇ ਆ ਜੀ। ਛੇਤੀ ਛੇਤੀ ਮੈਂ ਵੀਡੀਓ ਕੈਮਰਾ ਘੁਮਾਤਾ ਜੀ, ਕਿਉਂਕਿ ਥੋੜ੍ਹਾ ਜਿਹਾ ਮੈਂ ਲੇਟ ਵੀ ਸੀਗੀ ਅਤੇ ਮੈਨੂੰ ਹੋਰ ਵੀ ਕੰਮ ਕਰਨੇ ਸੀਗੇ। ਇੱਕ ਸੂਟ ਪਿਆ ਸੀ ਕੱਟਣ ਨੂੰ, ਉਹ ਵੀ ਮੈਂ ਕੱਟਣਾ ਸੀਗਾ, ਇਸ ਕਰਕੇ। ਤੇ ਲਓ ਜੀ, ਇੱਧਰ ਆਪਾਂ ਨੇ ਕੱਪੜੇ ਵਗੈਰਾ ਪ੍ਰੈਸ ਕਰਕੇ ਰੱਖ ਲਏ ਸਾਰੇ, ਕਿਉਂਕਿ ਮੈਂ ਦੋ ਤਿੰਨ ਦਿਨ ਦੇ ਕੱਪੜੇ ਇਕੱਠੇ ਕਰਕੇ ਫਿਰ ਮੈਂ ਪ੍ਰੈਸ ਕਰਦੀ ਹੁੰਦੀ ਹਾਂ। ਅਤੇ ਇੱਕ ਦਿਨ ਉਹ ਕੱਪੜੇ ਕੱਟਣ 'ਤੇ ਲਾਉਂਦੀ ਹੁੰਦੀ, ਇੱਕ ਦਿਨ ਪ੍ਰੈਸ ਕਰਦੀ ਹੁੰਦੀ ਹਾਂ ਜੀ। ਮੈਂ ਆਪਣੀ ਰੂਟੀਨ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਅੱਗੇ ਦਿਖਾਉਂਦੀ ਰਹੂੰਗੀ। ਸਵੇਰ ਤੋਂ ਸਟਾਰਟ ਕਰਿਆ ਕਰੂੰਗੀ ਜੀ ਮੈਂ ਕਿਵੇਂ ਕਿਵੇਂ ਕਿਹੜਾ ਕੰਮ ਕਿਹੜੇ ਟਾਈਮ ਕਰਦੀ ਹਾਂ ਜੀ, ਅਤੇ ਇਹਨਾਂ ਦੇ ਜਾਣ ਤੋਂ ਬਾਅਦ ਮੈਂ ਕਿਹੜਾ ਕਿਹੜਾ ਕੰਮ ਕਰਦੀ, ਕਦੋਂ ਤੱਕ ਮੈਂ ਖਾਣਾ ਖਾਂਦੀ, ਕੀ ਕਰਦੀ, ਸਭ ਕੁਝ ਤੁਹਾਡੇ ਨਾਲ ਸ਼ੇਅਰ ਕਰਿਆ ਕਰੂੰਗੀ ਜੀ। ਅਤੇ ਥੋੜ੍ਹਾ ਜਿਹਾ ਮੈਨੂੰ ਫੋਨ ਥੋੜ੍ਹਾ ਜਿਹਾ ਠੀਕ ਕਰਵਾ ਲੈਣ ਦਿਓ ਜੀ, ਅਤੇ ਕੈਮਰਾ ਵਗੈਰਾ ਵਧੀਆ ਹੋ ਜਾਣ ਦਿਓ, ਫਿਰ ਉਸ ਤੋਂ ਬਾਅਦ ਆਪਾਂ ਸਾਰਾ ਦਿਨ ਦਾ ਵਲੋਗ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੂੰਗੀ। ਅਤੇ ਲਓ ਜੀ, ਇੱਧਰ ਆਪਾਂ ਨੇ ਕੱਪੜੇ ਪ੍ਰੈਸ ਕਰੇ ਹੋਏ ਜੀ ਸਾਰੇ ਇਕੱਠੇ ਕਰਕੇ ਹੁਣ ਆਪਾਂ ਰੱਖਣ ਲੱਗੇ ਜੀ ਅਲਮਾਰੀ ਦੇ ਵਿੱਚ। ਅਤੇ ਇੱਕ ਸੂਟ ਹੈ ਜੀ ਜਿਹੜਾ, ਉਹਨੂੰ ਮੈਂ ਵਾਸ਼ ਕਰ ਲਿਆ, ਪਲੇਨ ਸੂਟ ਹੈ ਜੀ ਬਿਲਕੁਲ ਪ੍ਰੋਪਰ, ਉਹਨੂੰ ਮੈਂ ਵਾਸ਼ ਕਰਕੇ ਅਤੇ ਹੁਣ ਆਪਾਂ ਉਹਨੂੰ ਪ੍ਰੈਸ ਕਰਦੇ ਹਾਂ। ਬਾਕੀ ਸਾਰੇ ਕੱਪੜਿਆਂ ਨੂੰ ਆਪਾਂ ਕਵਰ ਕਰਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਮਿਲਦੇ ਹਾਂ ਜੀ ਸੂਟ ਦੀ ਕਟਿੰਗ ਦੇ ਨਾਲ। ਇਹ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ ਆਪਣਾ, ਸਿਲਕ ਦਾ ਸੂਟ ਹੈ ਜੀ ਇਹ, ਅਤੇ ਹਾਫ ਪਿਓਰ ਦਾ ਥੋੜ੍ਹਾ ਜਿਹਾ ਕੱਪੜਾ ਹੈ ਜੀ ਇਹ। ਮੈਨੂੰ ਇਹੀ ਮਿਲਿਆ ਅਤੇ ਪਸੰਦ ਸ਼ਾਇਦ ਮੈਨੂੰ ਇਹੀ ਆਇਆ, ਅਤੇ ਚਲੋ ਕੋਈ ਨਹੀਂ। ਇਹਦੇ ਨਾਲ ਦੀ ਇਹਦੇ ਪਾਪਾ ਦੀ ਪੱਗ ਪਈ ਸੀਗੀ, ਇਹ ਬੰਨ੍ਹਦੇ ਨਹੀਂ ਹੈ ਜੀ। ਘਰਾਂ ਦੇ ਵਿੱਚ ਆਪਣੇ ਆਮ ਪੱਗਾਂ ਪਈਆਂ ਹੁੰਦੀਆਂ ਹੈ ਜੀ, ਆਪਾਂ ਉਹਨਾਂ ਨੂੰ ਯੂਜ਼ ਨਹੀਂ ਜੀ ਕਰਦੇ। ਉਹਨਾਂ ਦੇ ਨਾਲ ਮੈਚਿੰਗ ਸੂਟ ਤੁਸੀਂ ਲਿਆ ਕੇ ਤੁਸੀਂ ਇਹਨਾਂ ਨੂੰ ਵਰਤ ਸਕਦੇ ਹੋ ਜੀ, ਕਿਉਂਕਿ ਅੱਜ ਕੱਲ੍ਹ ਲਾਈਨਿੰਗ ਹੈ ਜਿਹੜੀ ਜ਼ਿਆਦਾ ਵਧੀਆ ਨਹੀਂ ਜੀ ਆਉਂਦੀ। ਪੱਗਾਂ ਦੀ ਲਾਈਨਿੰਗ ਹੈ ਜਿਹੜੀ ਉਹ ਫੇਰ ਵੀ ਵਧੀਆ ਹੁੰਦੀ, ਕਈ ਵਾਰੀ ਰੰਗ ਥੋੜ੍ਹਾ ਜਿਹਾ ਫਿੱਟਿਆ ਹੁੰਦਾ ਪੱਗ ਦਾ, ਆਪਾਂ ਨਹੀਂ ਯੂਜ਼ ਕਰਦੇ, ਨਹੀਂ ਬੰਨੀ ਵੀ ਵਧੀਆ ਲੱਗਦੀ। ਇਸ ਕਰਕੇ ਮੈਂ ਤੁਹਾਨੂੰ ਦਿਖਾਈ ਹੈ ਜੀ। ਇਸ ਕਰਕੇ ਮੈਂ ਜਿਹੜੇ ਸੂਟ ਕਈ ਵਾਰੀ ਪੱਗਾਂ ਹੁੰਦੀਆਂ, ਮੈਂ ਉਹਨਾਂ ਦੇ ਨਾਲ ਦਾ ਮੈਚਿੰਗ ਦਾ ਸੂਟ ਲੈ ਆਉਂਦੀ ਹੁੰਦੀ ਹਾਂ ਅਤੇ ਨਾਲ ਆਪਾਂ ਕਰ ਲੈਂਦੇ ਜੀ। ਅਤੇ ਲਓ ਜੀ, ਇੱਧਰ ਆਪਾਂ ਲੱਗੇ ਹਾਂ ਸੂਟ ਨੂੰ ਕੱਟਣ। ਅਤੇ ਲਓ ਜੀ, ਪ੍ਰੋਪਰ ਫਟਾਫਟ ਆਪਾਂ ਨੇ ਕਟਿੰਗ ਕਰਕੇ ਸੂਟ ਨੂੰ ਤੇ ਰੱਖ ਦੇਣਾ ਹੈ ਜੀ। ਨੈਕਸਟ ਵੀਡੀਓ ਦੇ ਵਿੱਚ ਮੈਂ ਤਿਆਰ ਕਰਕੇ ਇੱਕ ਮੈਂ ਤੁਹਾਡੇ ਨਾਲ ਇੱਕ ਦੁਪੱਟਾ ਸ਼ੇਅਰ ਕਰਨ ਲੱਗੀ ਹਾਂ ਜੀ, ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ। ਦੁਪੱਟੇ ਦੀ ਵੀਡੀਓ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਜੀ, ਉਹ ਆਉਣ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਬਣੇ ਰਹੋ ਤੇ ਮੇਰੇ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ ਤੇ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਆਲਰੇਡੀ ਬਹੁਤ ਟਾਈਮ ਹੋ ਗਿਆ, ਮੇਰੇ ਸਬਸਕ੍ਰਾਈਬਰ ਵਗੈਰਾ ਪੂਰੇ ਨਹੀਂ ਜੀ ਹੋ ਰਹੇ, ਇਸ ਕਰਕੇ ਮਿਹਨਤ ਮੈਂ ਬਹੁਤ ਕਰਦੀ ਹਾਂ ਤੇ ਬਾਕੀ ਆਪਣੇ ਵੱਲੋਂ ਮੈਂ ਤੁਹਾਨੂੰ ਬੈਸਟ ਕਰਨ ਦੀ ਕੋਸ਼ਿਸ਼ ਕਰਿਆ ਕਰੂੰਗੀ ਜੀ। ਤੇ ਜੇਕਰ ਵਧੀਆ ਲੱਗਿਆ ਕਰੂਗਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਆਪਣਾ ਸੁਝਾਅ ਜ਼ਰੂਰ ਦੇ ਕੇ ਜਾਇਆ ਕਰੋ। ਤੇ ਨਾ ਹੀ ਤੁਸੀਂ ਲਾਈਕ ਕਰਦੇ ਹੋ ਜੀ, ਵੀਡੀਓ ਦੇਖਦੇ ਜ਼ਰੂਰ ਹੈ ਮੇਰੇ ਭੈਣ ਭਰਾ ਜਿੰਨੇ ਵੀ ਮੈਨੂੰ ਪਿਆਰ ਕਰਦੇ, ਮੈਂ ਦਿਲੋਂ ਰਿਸਪੈਕਟ ਕਰਦੀ ਹਾਂ ਜੀ ਉਹਨਾਂ ਦੀ। ਪਲੀਜ਼ ਇੱਕ ਵਾਰੀ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you.